ਮੈਨੂੰ ਪਤਾ ਮੇਰੇ ਮਗਰ ਪਾਵਰ ਆ ਸਾਥੀਓ। ਮੈਂ ਦੱਸਣਾ ਚਾਹੁੰਦਾ ਵੀ ਜਰਨਲਿਸਟ ਪ੍ਰੈੱਸ ਕਲੱਬ ਰਜਿਸਟਰ ਪੰਜਾਬ ਕੱਲੀ ਨਕੋਦਰ ਦੇ ਵਿੱਚ ਹੀ ਨਹੀਂ, ਕੱਲੀ ਜਲੰਧਰ ਦੇ ਵਿੱਚ ਹੀ ਨਹੀਂ, ਕੱਲੀ ਕਪੂਰਥਲੇ ਦੇ ਵਿੱਚ ਹੀ ਨਹੀਂ ਸਾਥੀਓ, ਇਹ ਜਰਨਲਿਸਟ ਪ੍ਰੈੱਸ ਕਲੱਬ ਦਾ ਜਿਹੜਾ ਸ਼ਾਖਾ ਆ, ਪੂਰੇ ਪੰਜਾਬ ਦੇ ਵਿੱਚ ਖਿਲਰੀ ਹੋਈ ਆ। ਇੱਕ ਮੈਸੇਜ ਪਾਈਏ, ਵੀਹ ਹਜ਼ਾਰ ਤੋਂ ਪਲੱਸ ਪੱਤਰਕਾਰ ਜਿਹੜੇ ਸਾਥੀਓ ਤੁਹਾਡੀ ਪਿੱਠ ਤੇ ਖੜੇ ਹੋਣਗੇ। ਔਰ ਥੋੜੇ ਸਮਾਂ ਹੋ ਗਿਆ।
ਮੇਰੇ ਕਹਿਣ ਦਾ ਮਤਲਬ ਹੈ, ਹਾਂ, ਪੱਤਰਕਾਰਾਂ ਦੇ ਵਿੱਚ ਏਕਤਾ, ਆਪਾਂ ਇੱਥੇ ਬੈਠੇ ਇਕੱਠੇ ਹੋਏ ਆ ਜ਼ਰੂਰ, ਪਰ ਏਕਤਾ ਹੈ ਨਹੀਂ ਗੀ।
ਭਜਾਇਆ ਵੀ ਆ ਉਹ ਦੋ ਤਿੰਨ ਵਾਰੀ।
ਜਦੋਂ ਆਪਾਂ ਕਿਸੇ ਨੂੰ ਆਵਾਜ਼ ਮਾਰਦੇ, ਬਹਾਨੇ ਮਾਰਨ ਲੱਗ ਪੈਂਦੇ ਆਪਾਂ ਇੱਕ ਦੂਜੇ ਨੂੰ, ਨਹੀਂ ਯਾਰ ਮੇਰੇ ਕੋਲ ਟਾਈਮ ਨਹੀਂ, ਮੈਂ ਇੱਥੇ ਹੀ ਹੈ ਨਹੀਂ। ਜੇ ਆਪਾਂ ਆਸ
ਵਾਈਸ ਪ੍ਰਧਾਨ ਦਲਜੀਤ ਸਚਦੇਵਾ ਜੀ ਸ਼ਾਹਕੋਟ ਤੋਂ ਅਜੀਤ ਵਿੱਚ ਜਿਹੜੇ ਅਹ, ਸੇਵਾ ਨਿਭਾ ਰਹੇ ਆ, ਉਹ ਵੀ ਸਾਡੇ ਵਿੱਚ ਪਹੁੰਚੇ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ। ਪ੍ਰੀਤ
ਮਾਨ ਸਾਹਿਬ ਦੀ ਬਹੁਤ ਜ਼ਿਆਦਾ ਕੀਮਤ ਹੈ। ਮੇਰੀ ਇੱਕ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਜਿਵੇਂ ਕਿ ਪੁਰੀ ਸਾਹਿਬ ਨੇ ਪਹਿਲਾਂ ਬਹੁਤ ਵਧੀਆ, ਪੁਰੀ ਸਾਹਿਬ ਨਾਲ ਅੱਜ ਮੁਲਾਕਾਤ ਅੱਜ ਪਹਿਲੀ ਵਾਰੀ ਹੋਈ ਬਹੁਤ ਸਾਲਾਂ ਦਾ। ਮੈਨੂੰ ਯਾਦ ਹੈ ਇਹਨਾਂ ਦੀ ਮੈਗਜ਼ੀਨ ਜਿਹੜੀ।
ਤੋਂ ਏਕਤਾ ਲਹਿਰ ਦੇ ਸਰਪ੍ਰਸਤ ਅਸ਼ੋਕ ਪੁਰੀ ਜੀ, ਐਨ ਐਨ ਆਰ ਨਿਊਜ਼ ਤੋਂ ਹਰਦੀਪ ਸਿੰਘ, ਚੌਵੀ ਇੰਟੂ ਦੋ ਮੀਡੀਆ ਪ੍ਰੈਸ ਕਲੱਬ ਤੋਂ ਸੰਜੀਵ ਸ਼ਰਮਾ, ਕੇਡੀ ਵਰਲਡ ਅਤੇ ਉਹਨਾਂ ਦੀ ਪੂਰੀ ਟੀਮ ਨਕੋਦਰ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੀ। ਨਕੋਦਰ ਵੱਲੋਂ ਸਰਦਾਰ ਮਨਜੀਤ ਸਿੰਘ ਮਾਨ ਦਾ ਸਵਾਗਤ ਕੀਤਾ ਗਿਆ ਅਤੇ ਇਸ ਸਵਾਗਤਕਰਤਾ ਟੀਮ ਦੇ ਵਿੱਚ ਸ਼ਿਵ ਮਾਲੜੀ, ਪਰਵੇਜ਼ ਭੱਟ, ਗੋਬਿੰਦ ਰਾਏ, ਹਰਮੇਸ਼ ਦਾਦਰਾ, ਜਗਦੀਸ਼ ਸਿੰਘ ਮਹੇੜੂ, ਅੰਕੁਸ਼ ਸ਼ਰਮਾ, ਅਸ਼ਵਨੀ ਕੁਮਾਰ ਅਤੇ ਹੋਰ ਬਾਕੀ ਸਾਰੇ ਮਹਿੰਬਾ- ਮੈਂਬਰ ਸਾਹਿਬਾਨ ਹਾਜ਼ਰ ਸਨ। ਆਓ ਵੇਖਦੇ ਹਾਂ ਇਸ ਨਕੋਦਰ ਦੇ ਵਿੱਚ ਹੋਈ ਜਰਨਲਿਸਟ ਪ੍ਰੈੱਸ ਕਲੱਬ ਰਜਿਸਟਰਡ ਪੰਜਾਬ ਦੀ ਦੋ ਹਜ਼ਾਰ ਪੱਚੀ ਦੀ ਪਹਿਲੀ ਮੀਟਿੰਗ।
ਏਕਤਾ ਲਹਿਰ ਦੇ ਸਰਪ੍ਰਸਤ ਅਸ਼ੋਕ ਪੁਰੀ ਜੀ ਆਏ ਆ, ਉਹਨਾਂ ਵਾਸਤੇ ਵੀ ਕਲੈਪਿੰਗ ਕਰ ਦਿਓ।
ਵਿਸ਼ੇਸ਼ ਮਹਿਮਾਨਾਂ ਦੇ ਵਿੱਚ ਰਿਟਾਇਰਡ ਪ੍ਰਿੰਸੀਪਲ ਬਿਲਗਾ ਤੋਂ ਰਵੀ ਕੁਮਾਰ ਜੀ, ਸਰਵਣ ਸਿੰਘ ਸੰਘਾ ਕਾਲਾ ਸੰਘਿਆ ਤੋਂ, ਨਰਿੰਦਰ ਚੂੜ ਜੀ, ਅਸ਼ੋਕ ਚੌਹਾਨ ਮਹਿਤਪੁਰ ਇਕਾਈ ਦੇ ਪ੍ਰਧਾਨ ਅਤੇ ਅ, ਹਰਦੀਪ ਸਿੰਘ ਐਨ ਐਨ ਆਰ ਨਿਊਜ਼ ਤੋਂ ਅਤੇ ਹੋਰ ਵੀ ਕਈ ਪਤਵੰਤੇ ਸੱਜਣ ਇਸ ਮੌਕੇ ਤੇ
ਸੋ ਸਾਡੇ ਵਿੱਚ ਚੌਵੀ ਮੀਡੀਆ ਪ੍ਰੈਸ ਕਲੱਬ, ਸੰਜੀਵ ਭਾਰਦਵਾਜ ਜੀ, ਕੇਡੀ ਵਰਲਡ, ਉਹ ਸਾਰੇ ਆਏ ਆ। ਉਹ ਸੰਦੀਪ ਭਾਰਦਵਾਜ ਭਾਰਦਵਾਜ ਜੀ, ਹਾਂ, ਉਹ ਮੇਰਾ ਖਿਆਲ ਸ਼ੂਟ ਕਰ ਰਹੇ ਆ। ਸੋ ਸਾਰੇ ਹੀ ਉਹਨਾਂ ਦਾ ਵੀ ਇੱਥੇ ਪਹੁੰਚਣ ਦੇ ਜੀ ਆਇਆਂ।
ਸੰਜੀਵ ਸ਼ਰਮਾ ਜੀ ਵਿੱਚ ਐਨ ਐਨ ਆਰ ਨਿਊਜ਼ ਤੋਂ ਹਰਦੀਪ ਸਿੰਘ ਪਹੁੰਚੇ ਆ ਵਿਸ਼ੇਸ਼ ਤੌਰ ਤੇ, ਉਹਨਾਂ ਦੇ ਕੈਮਰਾਮੈਨ ਵੀ ਨਾਲ ਨੇ, ਉਹਨਾਂ ਦਾ ਵੀ ਜੀ ਆਇਆਂ।
ਹਾਜ਼ਰ ਹੋਏ ਔਰ ਇਹ ਪ੍ਰੈਸ ਦੀ ਮੀਟਿੰਗ ਗੋਲਚਾ ਸਵੀਟ ਸ਼ਾਪ ਨਕੋਦਰ ਦੇ ਵਿੱਚ ਰੱਖੀ ਗਈ।
ਔਰ ਪੂਰੇ ਮਹਿਤਪੁਰ ਦੇ ਵਿੱਚ ਇੱਕ ਗੁਲਦਸਤੇ ਵਾਂਗੂ ਸਾਡੀ ਜਰਨਲਿਸਟ ਪ੍ਰੈੱਸ ਕਲੱਬ ਨੂੰ ਜਿਨ੍ਹਾਂ ਨੇ ਸਜਾਇਆ, ਅਸ਼ੋਕ ਚੌਹਾਨ ਜੀ। ਸੋ ਇਹ ਆਪਣੇ ਪੱਤਰਕਾਰ ਸਾਥੀਆਂ ਦੇ ਨਾਲ ਪਹੁੰਚੇ ਆ, ਇਹਨਾਂ ਦਾ ਵੀ ਬਹੁਤ ਬਹੁਤ ਜੀ ਆਇਆਂ ਆਖਦੇ ਆ। ਔਰ ਬਿਲਗਾ ਤੋਂ ਸਾਡੇ ਬਾਬਾ ਜੀ ਪਹੁੰਚੇ ਨੇ ਆਪਣੇ ਪੂਰੇ ਪੱਤਰਕਾਰ ਵੀਰਾਂ ਨਾਲ, ਔਰ ਇਹਨਾਂ ਦਾ ਵੀ ਜੀ ਆਇਆਂ ਆਖਦੇ ਆ। ਆ ਸਾਡੇ ਪੰਜਾਬ ਦੇ ਵਾਈਸ ਪ੍ਰਧਾਨ ਦਲਜੀਤ ਸਚਦੇਵਾ ਜੀ ਸ਼ਾਹਕੋਟ ਤੋਂ ਅਜੀਤ ਵਿੱਚ ਜਿਹੜੇ ਸੇਵਾ ਨਿਭਾ ਰਹੇ ਆ, ਉਹ ਵੀ ਸਾਡੇ ਵਿੱਚ ਪਹੁੰਚੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ। ਪ੍ਰੀਤ ਸੰਜੋਗਲਾ ਜੀ,
ਸੰਗੋਜਲਾ।
ਮੈਨੂੰ ਥਾਪੀ ਦਿਆ ਕਰੋ ਕਿਉਂਕਿ ਮੇਰੇ ਮੂੰਹ 'ਚ ਸੰਜੋਗ, ਪਤਾ ਸੰਜੋਗ ਬਣਦੇ ਆ। ਅਸਲ 'ਚ ਪ੍ਰੀਤ ਸੰਗੋਜਲਾ ਜੀ ਆ, ਮੈਂ ਇਹਨਾਂ ਨੂੰ ਕਈ ਵਾਰੀ ਮਜ਼ਾਕ 'ਚ ਸੰਜੋਗਲਾ ਕਹਿ ਦਿੰਦਾ ਕਿਉਂਕਿ ਸੰਜੋਗ ਬਣਾ ਦਿੰਦੇ ਆ, ਸੋ ਮਾਈਂਡ ਨਾ ਕਰਿਓ।
ਨਹੀਂ
ਡਿਸਟ੍ਰਿਕਟ ਕਪੂਰਥਲਾ।
ਪ੍ਰਧਾਨ ਜੀ, ਇਹ ਡਿਸਟ੍ਰਿਕਟ ਪ੍ਰੈਜ਼ੀਡੈਂਟ ਹੈ ਜੀ ਸੰਗੋਜਲਾ ਜੀ।
ਹਾਂਜੀ ਹਾਂਜੀ, ਉਹ ਉਹਨਾਂ ਦਾ ਦੱਸਿਆ ਮੇਰਾ ਗੱਲ। ਇਹ ਜ਼ਿਲ੍ਹਾ ਪ੍ਰਧਾਨ ਕਪੂਰਥਲਾ ਸਿੰਘ ਸੰਘਾ ਸਾਹਿਬ, ਇਹ ਕਾਲਾ ਸੰਘਿਆ ਤੋਂ ਆ, ਆਪਣੇ ਸਮਾਜ ਸੇਵੀ ਆ ਔਰ ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਜੀ ਆਇਆਂ। ਸੋ ਡਾਕਟਰ ਬਲਵੰਤ ਸਿੰਘ ਪਹੁੰਚੇ ਆ ਵਿਸ਼ੇਸ਼ ਤੌਰ ਤੇ, ਇਹਨਾਂ ਦਾ ਵੀ ਸਾਡੇ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਮੋਨੂ ਗਿੱਲ ਜੀ ਸਾਡੇ ਜਰਨਲਿਸਟ ਪ੍ਰੈੱਸ ਕਲੱਬ ਦੇ ਮੈਂਬਰ, ਇਹ ਵੀ ਸਾਡੇ ਕੋਲ ਪਹੁੰਚੇ ਆ ਵਿਸ਼ੇਸ਼ ਤੌਰ ਤੇ, ਇਹਨਾਂ ਦਾ ਵੀ ਲੱਗਿਆ ਜੀ ਸਾਰਿਆਂ ਦੇ ਨਾਮ।
ਪ੍ਰਿੰਸੀਪਲ ਰਵੀ ਸ਼ਰਮਾ ਜੀ, ਮਾਲੜੀ ਜੀ ਆ।
ਹਾਂਜੀ ਹਾਂਜੀ ਮੈਂ ਉਹ ਸੋ ਹਾਂਜੀ ਸੋ ਦੀ ਇਸ ਖੂਬਸੂਰਤ ਮੀਟਿੰਗ ਵਿੱਚ ਪੰਜਾਬ ਬੋਡੀ ਦਾ ਅਸੀਂ ਜੀ ਆਇਆਂ ਆਖਦੇ ਆ। ਅਜੇ ਅੱਧੇ ਮੈਂਬਰ ਸਾਡੇ ਅਜੇ ਆ ਰਹੇ ਆ, ਜਲੰਧਰ ਵਾਲੀ ਟੀਮ ਸਾਡੀ ਆ ਰਹੀ ਆ, ਸੋ ਉਹਨਾਂ ਦੇ ਆਇਆਂ ਤੇ ਫੇਰ ਇੱਕ ਵਾਰ ਅਸੀਂ ਸਵਾਗਤ ਕਰਾਂਗੇ। ਸੋ ਇਹਦੇ ਵਿੱਚ ਅਸ਼ੋਕਪੁਰੀ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਆ ਏਕਤਾ ਲਹਿਰ ਤੋਂ, ਚੌਵੀ ਬਾਈ ਦੋ ਮੀਡੀਆ ਪ੍ਰੈਸ ਕਲੱਬ ਤੋਂ ਪ੍ਰੈਜ਼ੀਡੈਂਟ ਸੰਜੀਵ ਸ਼ਰਮਾ ਜੀ, ਸੰਜੀਵ ਭਾਰਦਵਾਜ, ਕੇਡੀ ਵਰਲਡ, ਉਹਦੇ ਵਿੱਚ ਇਹ ਰਨਰ ਅਪ ਰਹੇ ਸੀਗੇ। ਇੱਕ ਵਾਰ ਇਹਨਾਂ ਵਾਸਤੇ ਕਲੈਪਿੰਗ ਜ਼ਰੂਰ ਕਰ ਦਿਓ।
ਬਾਹਰ
ਹਾਂ ਸੀ ਮੈਂ ਗੱਲ ਕਰ ਰਿਹਾ ਨਾਲ ਫਿਲਮੀ ਆਰਟਿਸਟ, ਚਾਹੇ ਉਹ ਐਕਟਰ, ਚਾਹੇ ਕੋਈ ਅਕਸ਼ੇ ਕੁਮਾਰ ਆ, ਚਾਹੇ ਕੋਈ ਵੱਡੇ ਵੱਡੇ ਐਕਟਰ, ਉਹਨਾਂ ਨੂੰ ਵੀ ਇਹ ਜਿਹੜੇ ਆ ਇਹਨਾਂ ਦਾ ਉਹ ਇਹ ਟੂਰ ਲਗਵਾਉਂਦੇ ਆ ਸ਼ਿਵ ਮਾਲੜੀ ਜੀ। ਸੋ ਸ਼ਿਵ ਮਾਲੜੀ ਜੀ ਵਾਸਤੇ ਇੱਕ ਵਾਰੀ ਕਲੈਪਿੰਗ ਕਰ ਦਿਓ ਪਲੀਜ਼। ਸਾਡੇ ਜਗ ਪੰਜਾਬੀ ਲਾਈਵ ਤੋਂ ਹਰਦੀਪ ਸਿੰਘ ਜੀ, ਨਰਿੰਦਰ ਨਰਿੰਦਰ ਚੂੜ ਜੀ, ਹਾਂਜੀ ਇਹ ਹਾਂਜੀ ਭਾਜੀ ਹੋਣੀ, ਤੇ ਵਿਜੇ ਕੁਮਾਰ ਬਾਬਾ ਜੀ, ਮੈਂ ਪਹਿਲਾਂ ਪ੍ਰਿੰਸੀਪਲ ਰਿਟਾਇਰਡ ਨੇ, ਸੋ ਆਪਣੇ ਨੂਰ ਮਹਿਲ ਤੋਂ ਆ।
ਸਾਰਿਆਂ ਦਾ ਗੀਤ ਹੀ ਕਰਦਾ ਜੋ ਸ਼ਿਵ ਭਾਜੀ।
ਮੈਂ ਜਦ ਦੁਨੀਆ ਤੋਂ ਜਾਵਾਂ, ਓ ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ। ਬੀਤੀਆਂ ਗੱਲਾਂ ਸਮੇਂ ਪੁਰਾਣੇ, ਜੋ ਛੋਲੇ ਬਲਦਾਂ ਨੇ ਖਾਣੇ, ਬਾਪੂ ਨੇ ਮੁੱਠੀ ਭਰ ਚੱਬ ਲੈਣੇ। ਇੱਕੋ ਜਿਹੀਆਂ ਖੁਰਾਕਾਂ ਖਾ ਕੇ, ਬੰਜਰ ਜ਼ਮੀਨਾਂ ਤੇ ਹਲ ਵਾਹ ਕੇ, ਮਿੱਟੀ ਵਿੱਚੋਂ ਹੀਰੇ ਲੱਭ ਲੈਣੇ। ਸਭ ਬਦਲ ਗਈਆਂ ਓ ਰਾਵਾਂ, ਮੈਂ ਫਿਰ ਵੀ ਇਹੋ ਚਾਹਾਂ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ।
ਦੇ ਵਿੱਚ ਇਹਨਾਂ ਨਾਲ ਅਟੈਚ ਰਹੇ ਹਾਂ, ਉਹ ਜਾਂਦੇ ਰਹੇ ਆ, ਲੇਕਿਨ ਇਹਨਾਂ ਨੇ ਜਿੱਥੇ ਪੈਰ ਜਮਾਤਾ ਉੱਥੇ ਇੱਕ ਮਜ਼ਬੂਤੀ ਦੇ ਨਾਲ ਜਮਾਇਆ ਔਰ ਉਹਨਾਂ ਡਟ ਕੇ ਖੜੇ ਰਹੇ। ਲੇਕਿਨ ਇਹ ਨਹੀਂ ਵੀ ਪਿੱਠ ਦਿਖਾਈ ਹੋਵੇ। ਲੇਕਿਨ ਗੱਲ ਇਹ ਆ, ਅੱਜ ਕੱਲ੍ਹ ਦੇ ਵਾਤਾਵਰਨ ਮੁਤਾਬਕ ਪੁਲਿਸ ਵਿੱਚ ਚੱਲ ਜਾਓ, ਥਾਣੇ ਚੱਲ ਜਾਓ, ਤਹਿਸੀਲੇ ਚੱਲ ਜਾਓ, ਕਿਤੇ ਚੱਲ ਜਾਓ, ਸਭ ਪਾਸੇ ਹਨੇਰਗਰਦੀ ਆ। ਪੱਤਰਕਾਰ ਕਿਉਂ ਨਹੀਂ ਬੋਲ ਰਿਹਾ? ਅਸਲੀ ਅਸਲੀ ਪੱਤਰਕਾਰ ਉਹ ਬੋਲ ਹੀ ਨਹੀਂ ਰਿਹਾ। ਮੈਂ ਦੂਜੇ ਪੱਤਰਕਾਰ ਜਾਂਦੇ ਆ, ਠੀਕ ਹੈ, ਹਾਂਜੀ, ਚਾਹ ਪਾਣੀ ਪੀਤਾ, ਉਹਨੂੰ ਇਹ ਇਹੀ ਅਹਿਮੀਅਤ ਦਿੰਦੇ ਆ, ਠੀਕ ਹੈ ਜੀ, ਐਸ ਐਚ ਓ ਨੇ, ਡੀ ਐਸ ਪੀ ਨੇ ਚਾਹ ਪਿਲਾਤੀ, ਬਸ ਠੀਕ ਠਾਕ ਹੈ ਜੀ। ਲੇਕਿਨ ਇਹ ਚੀਜ਼ਾਂ ਪੱਤਰਕਾਰੀ ਲਈ ਸ਼ੋਭਾ ਨਹੀਂ ਦਿੰਦੀਆਂ। ਲੇਕਿਨ ਸਾਨੂੰ ਪਹਿਲਾਂ ਇਸ ਚੀਜ਼ ਦੇ ਉੱਤੇ ਜਿਸ ਤਰ੍ਹਾਂ ਇਹਨਾਂ ਨੇ ਇੰਨੀ ਮਿਹਨਤ ਦੇ ਨਾਲ ਸੰਘਰਸ਼ ਕਰਕੇ ਵੀ ਪੰਜਾਬ ਦੇ ਵਿੱਚ ਜਨਰਲ ਪ੍ਰੈਸ ਕਲੱਬ ਬਣਾਈ ਆ, ਔਰ ਹੁਣ ਉਹਦੇ ਮੁਤਾਬਕ ਹੀ ਪੱਤਰਕਾਰ ਨੂੰ ਚਾਹੀਦਾ ਵੀ ਜੇ ਪੱਤਰਕਾਰ ਮਜ਼ਬੂਤ ਹੋਊਗੇ, ਸਹੀ ਹੋਣਗੇ, ਤਾਂ ਤਾਂ ਸਾਡਾ ਪ੍ਰਧਾਨ ਸਹੀ ਹੋਊਗਾ। ਨਹੀਂ ਤਾਂ ਉਹਨਾਂ ਨੇ ਕਹਿਣਾ ਜੀ ਦੇਖੋ ਪ੍ਰਧਾਨ ਜੀ ਨੇ ਕਿੱਦਾਂ ਦਾ ਬੰਦਾ ਰੱਖਿਆ ਹੈ, ਕਿੱਦਾਂ ਦਾ ਮੈਂਬਰ ਅਟੈਚ ਕੀਤਾ ਨਾਲ। ਉਹਨੇ ਕਿਸੇ ਨੂੰ ਇਹ ਨਹੀਂ ਗੱਲ ਕਹਿਣੀ। ਲੇਕਿਨ ਇਸ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਵੀ ਇਹਨਾਂ ਦਾ ਖਿਆਲ ਰੱਖਣਾ ਚਾਹੀਦਾ ਵੀ ਆਪਾਂ ਉਸ ਬੰਦਿਆਂ ਨੂੰ ਅਗਰ ਜੇ ਉਹਨਾਂ ਪੱਤਰਕਾਰਾਂ ਵਿੱਚ ਕਮੀ ਵੀ ਆ, ਇੱਕ ਇਹਨਾਂ ਦੀ ਕਲਾਸ ਲਾਣੀ ਚਾਹੀਦੀ ਆ, ਪੱਤਰਕਾਰੀ ਦਾ ਮਹੱਤਵ ਹੋਣਾ ਚਾਹੀਦਾ, ਪੱਤਰਕਾਰੀ ਦਾ ਮਤਲਬ ਕੀ ਆ। ਲੇਕਿਨ ਅੱਜ ਕੱਲ੍ਹ ਜਿਹੜਾ ਉੱਡਦਾ ਵਾ ਮੋਬਾਈਲ ਘੁਮਾਤਾ, ਮੈਂ ਪੱਤਰ, ਜਿਹਨੂੰ ਹੱਥ ਲਾ ਲਓ ਮੈਂ ਪੱਤਰਕਾਰ ਆ। ਕਿੱਥੇ ਦਾ ਜੀ, ਤੇਰੇ ਸਾਡੇ ਦਾ ਕੀ ਨਾਮ ਆ ਜੀ? ਨਹੀਂ ਜੀ, ਮੈਂ ਉਹ ਆਪਣਾ ਉਹ ਕੀ ਨਾਮ WhatsApp ਵਿੱਚ ਪੱਤਰਕਾਰ। ਕੋਈ ਗੱਲ ਤਰੀਕਾ ਬਣਦਾ ਕੋਈ? ਇੱਕ ਪੱਤਰਕਾਰੀ ਆ ਵੀ ਤੂੰ ਲਿਖ ਕੇ ਤਾਂ ਦਿਖਾ ਇੱਕ ਲਫ਼ਜ਼ ਵੀ ਸਿਹਾਰੀ ਤੇ ਬਿਹਾਰੀ ਵੀ ਪੱਤਰਕਾਰੀ ਦਾ ਮਤਲਬ ਹੈ ਕੀ ਹੈ।
ਐਕਸੀਡੈਂਟ ਹੋ ਜਾਵੇ, ਉਹਦਾ ਮਤਲਬ ਦੱਸ ਦੇ ਵੀ, ਲਿਖ ਕੇ ਦਿਖਾ ਦੇ, ਲਿਖਣਾ ਨਹੀਂ ਆਉਂਦਾ। ਮੈਂ ਬਹੁਤ ਜਾਣੇ ਬੰਦੇ ਨੂੰ ਅਜਮਾਇਆ, ਨਹੀਂ ਜੀ ਅਸੀਂ ਤਾਂ ਮੋਬਾਈਲ ਚਲਾ ਲਈਦਾ ਠੀਕ ਠਾਕ ਹੈ। ਵੀ ਇਹ ਮੋਬਾਈਲ ਚਲਾਉਣ ਦੇ ਨਾਲ ਪੱਤਰਕਾਰੀ ਨਹੀਂ ਬਣਦੀ। ਇਹ ਆਪਣੇ ਪੱਤਰ ਮੋਬਾਈਲ ਵਾਲਾ ਇਹ ਨਾ ਸਮਝੇ ਵੀ ਮੈਂ ਇਹ ਪੱਤਰਕਾਰ ਹਾਂ। ਪੱਤਰਕਾਰੀ ਕਰਕੇ ਦਿਖਾ ਲਓ, ਪੱਤਰਕਾਰੀ ਦਾ ਮਕਸਦ ਕੀ ਹੈ। ਇਸ ਕਰਕੇ ਮੈਂ ਮਾਨ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਇਹਨਾਂ ਚੀਜ਼ਾਂ ਦਾ ਖਿਆਲ ਰੱਖਦੇ ਹੋਏ ਵੀ ਇਹਨੂੰ ਗਾਂਹ ਕੋਈ ਕਲਾਸ ਬਾਰੇ ਵੀ ਇਹਨਾਂ ਬਾਰੇ ਵਿਚਾਰਿਆ ਜਾਵੇ ਜਿਹੜੇ ਸ਼ੌਂਕ ਰੱਖਦੇ ਪੱਤਰਕਾਰੀ ਦਾ। ਜੈ ਸ਼੍ਰੀ ਰਾਮ। ਸਤਿ ਸ਼੍ਰੀ ਅਕਾਲ।
ਬਾਕੀ ਪ੍ਰੈਸ ਕਲੱਬ ਆਪਣਾ ਜਿਹੜਾ ਇੱਕ ਪਰਿਵਾਰ ਆ, ਤੇ ਪਰਿਵਾਰ ਦਾ ਮੁਖੀ ਵਧੀਆ ਹੋਵੇ ਤਾਂ ਬਹੁਤ ਵਧੀਆ ਸਿਸਟਮ ਹੁੰਦਾ ਵਾ। ਆਪਾਂ ਨੂੰ ਮਾਨ ਸਾਹਿਬ ਇਹੋ ਜਿਹੀ ਇੱਕ ਸ਼ਖਸੀਅਤ ਮਿਲੀ ਆ ਕਿ ਇੱਕ ਬੋਹੜ ਦੀ ਤਰ੍ਹਾਂ ਵਾ ਆਪਣੇ ਵਾਸਤੇ। ਅਸੀਂ ਤਾਂ ਚਲੋ ਇਹਨਾਂ ਦੇ ਅਜੇ ਪੱਤੇ ਪੁੱਤੇ ਹੀ ਆ, ਬਾਕੀ ਸਾਡਾ ਸਾਨੂੰ ਇਹਨਾਂ ਦਾ ਆਸ਼ੀਰਵਾਦ ਇੰਨਾ ਕੁ ਬਹੁਤ ਜ਼ਿਆਦਾ।
ਉਹ ਨਹੀਂ ਪਤਾ ਜੀ, ਮੈਂ ਤੁਹਾਡੇ ਆਸਰੇ ਖੜਾ।
ਕਿਤੇ ਵੀ ਲੋੜ ਪੈਂਦੀ ਕਿਸੇ ਤਰ੍ਹਾਂ ਦੀ ਵੀ ਤਾਂ ਮਾਨ ਸਾਹਿਬ ਹਾਜ਼ਰ ਆ, ਸਟੇਟ ਬੋਡੀ ਹਾਜ਼ਰ ਆ। ਵੈਸੇ ਚਲੋ ਅੱਜ ਤੱਕ ਆਪਾਂ ਇਹਨਾਂ ਨੂੰ ਅਜੇ ਪਰੇਸ਼ਾਨ ਨਹੀਂ ਕੀਤਾ, ਆਪਾਂ ਆਪਣੇ ਤਰੀਕੇ ਨਾਲ ਹੀ ਨਿਪਟਾ ਲਈਦਾ ਕੰਮ। ਜੇ ਕਿਤੇ ਅੜ ਜਾਂਦਾ ਵਾ ਤੇ ਮਾਨ ਸਾਹਿਬ ਬੈਠੇ ਆ, ਬਹੁਤ ਵਧੀਆ ਡੀਲ ਕਰ ਰਹੇ ਹਰ ਇੱਕ ਨੂੰ। ਕਿਸੇ ਟਾਈਮ ਕਿਤੇ ਵੀ ਲੋੜ ਪੈਂਦੀ ਫੋਨ ਕਰ ਲਓ, ਚੌਵੀ ਘੰਟੇ ਹਾਜ਼ਰ। ਤੇ ਅਸੀਂ ਵੀ ਨਾਲ ਇਹਨਾਂ ਦੇ ਹਾਜ਼ਰ ਹਾਂ ਜੀ। ਕਿਤੇ ਵੀ ਪੰਜਾਬ 'ਚ ਕਿਤੇ ਵੀ ਕੋਈ ਦੁੱਖ ਤਕਲੀਫ ਕਿਸੇ ਨੂੰ ਹੁੰਦੀ ਭੈਣ ਭਰਾ ਨੂੰ, ਤਾਂ ਆਪਾਂ ਹਾਜ਼ਰ ਹੋਈਦਾ ਵਾ ਜੀ।
ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੀ ਪੱਤਰਕਾਰੀ ਹੁਣ ਚੱਲਦੀ ਆ ਤੇ ਪੱਚੀ ਸਾਲ ਪਹਿਲਾਂ ਇਹ ਤੇ ਜ਼ਮੀਨ ਅਸਮਾਨ ਦਾ ਫਰਕ ਆ। ਉਦੋਂ ਜਾਣੀ ਕਿ ਪੱਤਰਕਾਰ ਪੰਜ ਨਹੀਂ ਤੇ ਸੱਤ ਹੁੰਦੇ ਸੀਗੇ, ਤੇ ਅਫਸਰ ਦੀ ਜਦੋਂ ਖਬਰ ਲਵਾਈਦੀ ਸੀ ਨਾ, ਤਾਂ ਅਫਸਰ ਘਰ ਲੱਭਦਾ ਫਿਰਦਾ ਸੀ ਕਿੱਥੇ ਇਹਨੂੰ ਮਿਲ ਕੇ ਆਈਏ ਤੇ ਖਬਰ ਨਾ ਲਾਈ। ਇੰਨੀ ਜਾਣੀ ਕਿ ਖਬਰ ਦੀ ਦਹਿਸ਼ਤ ਹੁੰਦੀ ਸੀ ਤੇ ਏਕਤਾ ਵੀ ਹੁੰਦੀ ਸੀ ਛੇ ਸੱਤਾਂ 'ਚ। ਹੁਣ ਜਿਹੜੀ ਪੱਤਰਕਾਰੀ ਆ ਉਹ ਹੋਰ ਹਿਸਾਬ ਦੀ ਆ। ਹੁਣ ਜਾਣੀ ਕਿ ਬਾਹਰੋਂ ਆਪਾਂ ਨੂੰ ਕੋਈ ਤੰਗ ਕਰਦਾ ਪੱਤਰਕਾਰੀ 'ਚ, ਆਪਣੇ ਬੰਦੇ ਤੰਗ ਕਰਨ ਲੱਗ ਪੈਂਦੇ ਪੱਤਰਕਾਰ। ਉਹ ਕਹਿੰਦੇ ਯਾਰ ਇਹਨੇ ਖਬਰ ਲਾਈ, ਇਹਨੂੰ ਜਲੀਲ ਕਿੱਦਾਂ ਕਰਨਾ। ਪਹਿਲਾਂ ਤਾਂ ਇਹ ਸਲਾਹਾਂ ਹੋਣ ਲੱਗ ਪੈਂਦੀਆਂ। ਅਫਸਰ ਨੂੰ ਫੋਨ ਮਾਰਦੇ, ਸਾਹਿਬ ਜੀ ਇਹਨੂੰ ਨੋਟਿਸ ਭੇਜਣਾ ਚਾਹੀਦਾ, ਫਲਾਣੇ ਦੇ ਘਰੇ ਕਹਿ ਦਿਓ ਜੀ ਇਹ ਖਬਰ ਲਾਈ ਨੋਟਿਸ ਭੇਜੋ। ਆਪਣੇ ਪੱਤਰਕਾਰ ਹੀ ਪੱਤਰਕਾਰ ਨੂੰ ਤੰਗ ਕਰਦੇ, ਬਾਹਰਲਾ ਬੰਦਾ ਕੋਈ ਨਹੀਂ ਕਰਦਾ। ਜੇ ਆਪਾਂ ਹੀ ਇੱਕ ਦੂਜੇ ਦੇ ਦਿਲ ਸਾਫ਼ ਰੱਖ ਲਈਏ ਨਾ, ਏਕਤਾ ਰੱਖ ਲਈਏ, ਆਪਾਂ ਨੂੰ ਕੋਈ ਬੰਦਾ ਤੰਗ ਨਹੀਂ ਕਰ ਸਕਦਾ। ਮੇਰੇ ਕਹਿਣ ਦਾ ਮਤਲਬ ਹਾਂ, ਪੱਤਰਕਾਰਾਂ ਦੇ ਵਿੱਚ ਏਕਤਾ, ਆਪਾਂ ਇੱਥੇ ਬੈਠੇ ਇਕੱਠੇ ਹੋਏ ਆ ਜ਼ਰੂਰ, ਪਰ ਏਕਤਾ ਹੈ ਨਹੀਂ ਗੀ।
ਭਜਾ ਭਜਾਇਆ ਵੀ ਆ ਉਹ ਦੋ ਤਿੰਨ ਵਾਰੀ।
ਜਦੋਂ ਆਪਾਂ ਕਿਸੇ ਨੂੰ ਆਵਾਜ਼ ਮਾਰਦੇ, ਬਹਾਨੇ ਮਾਰਨ ਲੱਗ ਪੈਂਦੇ ਆਪਾਂ ਇੱਕ ਦੂਜੇ ਨੂੰ, ਨਹੀਂ ਯਾਰ ਮੇਰੇ ਕੋਲ ਟਾਈਮ ਨਹੀਂ, ਮੈਂ ਇੱਥੇ ਹੀ ਹੈ ਨਹੀਂ। ਜੇ ਆਪਾਂ ਆਪਸ ਵਿੱਚ ਇੱਕ ਦੂਜੇ ਨਾਲ ਦਿਲ ਸਾਫ਼ ਨਾਲ ਚੱਲੀਏ, ਆਪਣੇ ਵੱਲ ਬਾਹਰਲਾ ਬੰਦਾ ਕੋਈ ਵੀ ਮਾੜੀ ਨਜ਼ਰ ਨਾਲ ਨਹੀਂ ਦੇਖ ਸਕਦਾ। ਸਾਡੇ ਇੱਕ ਅਨਪੜ੍ਹ ਆ, ਉਹਨੂੰ ਊੜੇ ਦਾ ਨਹੀਂ ਮਤਲਬ ਪਤਾ, ਉਹ ਆਇਡੈਂਟੀ ਕਾਰਡ ਇਸ਼ੂ ਕਰਦਾ ਚਾਰ ਚਾਰ ਹਜ਼ਾਰ ਰੁਪਈਆ ਲੈ ਕੇ, ਜਿਹਨੂੰ ਪੱਤਰਕਾਰ ਦਾ ਮਤਲਬ ਹੀ ਨਹੀਂ ਪਤਾ। ਆਹ ਕੁਝ ਤਾਂ ਹੋਣ ਡਿਆ, ਤਾਂ ਆਪਾਂ ਕੀ ਕਿੰਨਾ ਕੁ ਸੰਘਰਸ਼ ਇਹ ਆ ਵੀ ਜਦੋਂ ਮੁਸੀਬਤ ਪੈਂਦੀ ਆ ਮਾਨ ਸਾਹਿਬ ਨੂੰ ਸੱਦ ਲਈ ਤਾਂ ਆਪਣੇ ਮਸਲੇ ਹੱਲ ਹੋ ਜਾਂਦੇ ਆ। ਹੁਣ ਇਹ ਆਪਾਂ ਏਕਤਾ ਰੱਖੀਏ, ਏਕਤਾ ਵਿੱਚ ਹੀ ਬਲ ਵਾ। ਜੇ ਨਹੀਂ ਏਕਤਾ ਰੱਖਾਂਗੇ ਤੇ ਵਾਰੀ ਵਾਰੀ ਫਿਰ ਸਾਰੇ ਜਲੀਲ ਹੋਵਾਂਗੇ। ਇਹ ਹੱਲ ਵਾ ਆ ਜਿਹੜੇ। ਇਸ ਕਰਕੇ ਆਪਾਂ ਮੈਂ ਇਹ ਸਾਰਿਆਂ ਨੂੰ ਕਹਿੰਦਾ ਵੀ ਏਕਤਾ ਰੱਖੋ, ਇਕੱਠੇ ਹੋ, ਜੇ ਨਹੀਂ ਇਕੱਠੇ ਹੋ ਕੇ ਚੱਲਾਂਗੇ ਤਾਂ ਫਿਰ ਆਪਣੀ ਕੋਈ ਵੀ ਇਹਦੇ ਵਿੱਚ ਕਦਰ ਆਪਣੀ ਬਿਲਕੁਲ ਨਹੀਂ ਹੋਣੀ। ਆਪਾਂ ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਹਾਂ, ਸੱਚ ਦੇਖੋ ਪਹਿਲਾਂ ਕੀ ਗੱਲ ਹੈਗੀ ਆ। ਆਪਾਂ ਕਰਦੇ ਹਾਂ ਕਾਹਲੀ, ਖਬਰ ਆਈ ਭੇਜੋ ਜੀ, ਮੁੜ ਕੇ ਨਾਲ ਹੀ ਆਪਣੀ ਤੇ ਮੁਸੀਬਤ ਖੜੀ ਹੋ ਜਾਂਦੀ। ਪਹਿਲਾਂ ਗੱਲ ਦੀ ਪਰਖ ਕਰੋ, ਇਹ ਗੱਲ ਜਿਹੜਾ ਤੁਹਾਨੂੰ ਕਹਿ ਰਿਹਾ ਉਹ ਸੱਚੀ ਕਹਿ ਰਿਹਾ, ਉਹਦੀ ਸਾਰੀ ਪੂਰੀ ਪੜਤਾਲ ਕਰਕੇ ਖਬਰ ਲਾਓ, ਕਾਹਲੀ ਨਾ ਕਰੋ। ਦਿਹਾੜੀ ਅੱਜ ਨਾ ਲੱਗੂ, ਕੱਲ੍ਹ ਨੂੰ ਲੱਗ ਜਾਊ ਖਬਰ, ਕਿਉਂਕਿ ਕਿਸੇ ਨੇ ਤੁਹਾਡੇ ਨਾਲ ਖੜੇ ਨਹੀਂ ਹੋਣਾ ਖਬਰ ਦੇ ਮਸਲੇ ਤੇ। ਪੜਤਾਲ ਆਪ ਕਰੋ, ਸਬੂਤ ਪੈਦਾ ਕਰੋ, ਸਾਰਾ ਕੁਝ ਕਰਕੇ ਉਸ ਤੋਂ ਬਾਅਦ ਖਬਰ ਲਓ, ਕਾਹਲੀ ਨਾ ਕਰੋ।
ਬਿਲਕੁਲ ਸਹੀ।
ਜੇ ਕੋਈ ਸੀਨੀਅਰ ਪੱਤਰਕਾਰ ਔਰ ਜਿਹੜੇ ਕੋਈ ਅਫਸਰਾਂ ਦੇ ਖਿਲਾਫ ਖਬਰ ਲਾਉਂਦਾ ਤੇ ਸਾਡੇ ਜਿਹੜੇ ਬਲੈਕਮੇਲਰ ਪੱਤਰਕਾਰ ਨੇ ਉਹ ਪਿਛਲੀ ਮੋਰੀ ਦੀ ਜਾਂਦੇ ਆ ਵੀ ਕੋਈ ਨਹੀਂ, ਚੱਕ ਦਿਓ ਜੀ, ਅਸੀਂ ਤੁਹਾਡੇ ਨਾਲ ਆ। ਇਸ ਕਰਕੇ ਸਾਥੀਓ, ਸਾਡੇ ਤੇ ਨਜਾਇਜ਼ ਪਰਚੇ ਹੋ ਰਹੇ ਆ। ਅਗਰ ਅਸੀਂ ਪੁਲਿਸ ਪ੍ਰਸ਼ਾਸਨ ਦੀ, ਸਰਕਾਰਾਂ ਦੀ ਚਮਚੀ ਕਰੀ ਕਰੀ ਚਮਚਾਗਿਰੀ ਕਰਨੋਂ ਹਟ ਗਏ ਤੇ ਸਾਥੀਓ, ਸਾਡੇ ਉੱਪਰ ਕਦੇ ਵੀ ਪਰਚਾ ਨਹੀਂ ਹੋ ਸਕਦਾ। ਤੁਸੀਂ ਪੂਰੀ ਜੁਰਤ ਦੇ ਨਾਲ, ਤੁਸੀਂ ਪੂਰੀ ਆਪਣੀ ਜਿਹੜੀ ਤਾਕਤ ਦੇ ਨਾਲ ਜਿਹੜਾ ਤੁਸੀਂ ਇਨਸਾਫ ਲੈ ਸਕਦੇ ਹੋ, ਲੋਕਾਂ ਨੂੰ ਇਨਸਾਫ ਦਵਾ ਸਕਦੇ ਹੋ। ਪਰ ਮੈਂ ਇਹ ਦੱਸਣਾ ਚਾਹੁੰਦਾ ਵੀ ਜਿਹੜਾ ਜਰਨਲਿਸਟ ਪ੍ਰੈੱਸ ਕਲੱਬ ਰਜਿਸਟਰਡ ਪੰਜਾਬ ਦੇ ਨਾਲ ਜੁੜ ਗਿਆ ਸੇ ਸਾਥੀਓ, ਤੁਹਾਡੇ ਪਰਚਾ ਕੀ ਦੂਰ ਦੀ ਗੱਲ, ਸਾਥੀਓ, ਤੁਹਾਡੀ ਕੋਈ ਹਵਾ ਵੱਲ ਨੂੰ ਨਹੀਂ ਦੇਖ ਸਕਦਾ, ਮੈਂ ਤੁਹਾਨੂੰ ਦਾਅਵੇ ਨਾਲ ਕਹਿ ਰਿਹਾ ਸਾਥੀਓ। ਸੋ ਆਪਣੀ ਜੁਰਤ ਨੂੰ ਜਿਹੜਾ ਬਰਕਰਾਰ ਰੱਖੋ, ਆਪਣੀ ਯੂਨਿਟੀ ਨੂੰ ਜਿਹੜਾ ਸਟਰੋਂਗ ਰੱਖੋ, ਸਾਫ਼ ਸੁਥਰੀ ਚੰਗੇ ਅਕਸ਼ ਵਾਲੀ ਪੱਤਰਕਾਰੀ ਕਰੋ। ਤੁਹਾਡੇ ਉੱਪਰ ਕੋਈ ਸਾਥੀਓ ਬਲੇਮ ਨਾ ਕਰ ਸਕੇ, ਤੁਹਾਨੂੰ ਕੋਈ ਇਹ ਨਾ ਕਹਿ ਸਕੇ ਵੀ ਉਹ ਫਲਾਣਾ ਬੰਦਾ ਜਿਹੜਾ ਉਹ ਬਲੈਕਮੇਲਰ ਜਾ ਰਿਹਾ, ਉਹ ਬੰਦਾ ਜਿਹੜਾ, ਕਿਉਂਕਿ ਲੋਕ ਸਾਡੇ ਤੋਂ ਡਰਨ ਨਾ, ਲੋਕ ਸਾਡੇ ਵੱਲ ਨੂੰ ਆਉਣ, ਲੋਕ ਸਾਡੇ ਕੋਲ ਜੁੜਨ ਸਾਡੇ ਨਾਲ। ਸੋ ਸਾਥੀਓ, ਅਸੀਂ ਅੱਜ ਤੱਕ ਕਿਸੇ ਨੂੰ ਬਲੈਕਮੇਲ ਨਹੀਂ ਕੀਤਾ। ਕੋਈ ਬੰਦਾ ਕਹਿ ਦੇਵੇ ਜਰਨਲਿਸਟ ਪ੍ਰੈੱਸ ਕਲੱਬ ਰਜਿਸਟਰਡ ਪੰਜਾਬ ਨੇ ਜਾਂ ਮਨਜੀਤ ਮਾਨ ਨੇ ਕਿਸੇ ਨਾਲ ਬੇਈਮਾਨੀ ਕੀਤੀ ਆ ਸਾਥੀਓ, ਕਿਸੇ ਕੋਲ ਅਸੀਂ ਪੰਜ ਹਜ਼ਾਰ ਰੁਪਈਆ ਲਿਆ, ਕੋਈ ਹੱਥ ਖੜਾ ਕਰਕੇ ਕਹਿ ਦੇਵੇ ਸਾਥੀਓ, ਮੈਂ ਉੱਥੇ ਰਿਜ਼ਾਈਨ ਦੇਣ ਨੂੰ ਤਿਆਰ ਆ ਸਾਥੀਓ, ਔਰ ਮੈਂ ਪ੍ਰੈਸ ਕਲੱਬ ਛੱਡਣ ਨੂੰ ਤਿਆਰ ਆ। ਸੋ ਸਾਥੀਓ, ਅਸੀਂ ਅੱਜ ਤੱਕ ਪੈਸਾ ਨਹੀਂ ਲਿਆ। ਜੇ ਸਾਥੀਓ ਅਸੀਂ ਵੱਡੇ ਜ਼ਿਆਦਾ ਪੈਸੇ ਲੈਂਦੇ ਹੁੰਦੇ ਤੇ ਅੱਜ ਮੈਂ ਬਹੁਤ ਵੱਡੀਆਂ ਗੱਡੀਆਂ ਦੇ ਵਿੱਚ, ਅਸੀਂ ਫੋਰਚੂਨਰ ਗੱਡੀਆਂ ਦੇ ਵਿੱਚ ਫਿਰਦਾ ਸੀ। ਸੋ ਸਾਥੀਓ, ਬਹੁਤ ਵੱਡੀਆਂ ਕੋਠੀਆਂ ਬਣਾ ਸਕਦੇ ਸੀ, ਲੇਕਿਨ ਮੈਂ ਸਾਥੀਓ ਪ੍ਰੈਸ ਕਲੱਬ ਨੂੰ ਸਮਰਪਿਤ ਹਾਂ। ਸੋ ਮੈਂ ਆਪਣੇ ਸਾਥੀਆਂ ਲਈ ਸਮਰਪਿਤ ਹਾਂ ਔਰ ਮੈਂ ਲੋਕਾਂ ਲਈ ਜੰਮਿਆ ਆ ਤੇ ਮੈਂ ਲੋਕਾਂ ਲਈ ਮਰਨਾ ਹੈ। ਮੈਂ ਤੁਹਾਡੇ ਲਈ ਮਰਨ ਲਈ ਤਿਆਰ ਹਾਂ, ਮੈਂ ਆਪਣੀ ਕੁਰਬਾਨੀ ਦੇਣ ਲਈ ਤੁਹਾਡੇ ਲਈ ਤਿਆਰ ਹਾਂ ਸਾਥੀਓ, ਮੈਂ ਮਰਨ ਮਿਟਣ ਲਈ ਤਿਆਰ ਹਾਂ ਸਾਥੀਓ। ਸੋ ਮੈਂ ਅੱਜ ਤੱਕ ਅਨਪੜ੍ਹ ਬੱਚਿਆਂ ਵੱਲ ਪਿੱਛੇ ਮੁੜ ਕੇ ਨਹੀਂ ਦੇਖਿਆ। ਔਰ ਪ੍ਰਧਾਨ ਜੀ ਬੈਠੇ ਆ, ਸਾਰੇ ਸਾਥੀ ਮੇਰੇ ਘਰ ਵੀ ਜਾਏ ਆ, ਤੁਸੀਂ ਮੇਰਾ ਘਰ ਵੀ ਦੇਖ ਸਕਦੇ ਹੋ, ਮੇਰੀ ਗੱਡੀ ਵੀ ਦੇਖ ਸਕਦੇ ਹੋ ਸਾਥੀਓ। ਅੱਜ ਪੰਦਰਾਂ ਦਿਨ ਤੋਂ ਗੱਡੀ ਖੜੀ ਆ ਔਰ ਮੈਂ ਕਦੀ ਕਿਸੇ ਦੀ ਲਿਫਟ ਲੈ ਕੇ, ਕਦੀ ਕਿਸੇ ਦੀ ਲਿਫਟ ਲੈ ਕੇ ਆਉਣਾ। ਸੋ ਸਾਥੀਓ, ਮੈਨੂੰ ਪੰਜਾਬ ਤੁਹਾਡੀ ਖਾਤਰ, ਪੱਤਰਕਾਰਾਂ ਦੀ ਖਾਤਰ ਮੈਨੂੰ ਤੁਰ ਕੇ ਵੀ ਜਾਣਾ ਪਵੇ ਤਾਂ ਮੈਂ ਜਾਣ ਨੂੰ ਤਿਆਰ ਆ, ਮੈਨੂੰ ਸਾਈਕਲ ਤੇ ਵੀ ਜਾਣਾ ਪਵੇ।
ਅੱਜ ਮਾਨ ਸਾਹਿਬ ਦਾ ਹੁਕਮ ਹੋਇਆ, ਬੜੀ ਦੇਰ ਬਾਅਦ ਉਹਨਾਂ ਮਾਨ ਸਾਹਿਬ ਨਾਲ ਮੁਲਾਕਾਤ ਹੋ ਰਹੀ ਹੈ।
ਜ਼ਿੰਦਗੀ ਦੇ ਵਿੱਚ ਕਿਉਂਕਿ ਜਦੋਂ ਤੁਸੀਂ ਕੁਰਸੀ ਦੇ ਉੱਪਰ ਬੈਠਦੇ ਹੋ ਤਾਂ ਤੁਹਾਨੂੰ ਬਹੁਤ ਬੰਦਿਆਂ ਨਾਲ ਵਾਹ ਪੈਂਦਾ ਹੈ। ਤੇ ਮੈਂ ਪਚਾਨਵੇਂ ਉੱਨੀ ਸੌ ਪਚਾਨਵੇਂ 'ਚ ਮੈਨੂੰ ਬਿਲਡਿੰਗ 'ਚ ਭੇਜਿਆ ਗਿਆ। ਨਾ ਬਿਲਡਿੰਗ ਸੀ, ਨਾ ਟੀਚਰ ਸੀ, ਨਾ ਫਰਨੀਚਰ ਸੀ, ਕੋਈ ਕੁਝ ਨਹੀਂ ਸੀ, ਤਾਂ ਮੈਨੂੰ ਪ੍ਰਿੰਸੀਪਲ ਅਪਾਇੰਟ ਕਰ ਦਿੱਤਾ ਗਿਆ। ਤੇ ਪਚਾਨਵੇਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਮੇਰਾ ਉਹ ਸੰਘਰਸ਼ ਜਾਰੀ ਰਿਹਾ। ਉਸ ਦੌਰਾਨ ਮਾਨ ਸਾਹਿਬ ਵਰਗੇ ਬਹੁਤ ਅੱਛੇ ਸ਼ੁਭ ਚਿੰਤਕ ਦੋਸਤ ਮਿੱਤਰ ਮਿਲੇ। ਔਰ ਵੈਸੇ ਜਿਹੜਾ ਵੀ ਬੰਦਾ ਉੱਠਦਾ ਹੁੰਦਾ, ਜਦੋਂ ਵੀ ਬੰਦਾ ਕੋਈ ਸੀਟ ਤੇ ਹੁੰਦਾ ਹੈ, ਕਿਉਂਕਿ ਮੈਂ ਸੀਟ ਤੇ ਰਿਹਾ ਤੇ ਮੈਨੂੰ ਪਤਾ ਹੈ, ਜਦੋਂ ਬੰਦਾ ਸੀਟ ਤੇ ਹੁੰਦਾ ਹੈ ਉਹਦਾ ਬਹੁਤ ਗੁਣਗਾਨ ਹੁੰਦਾ ਹੈ। ਜਦੋਂ ਸੀਟ ਛੱਡ ਜਾਂਦਾ ਹੈ ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗਦਾ ਵੀ ਤੁਹਾਡੇ ਨਾਲ ਜੁੜਦਾ ਕੌਣ ਹੈ, ਦਿਲੋਂ ਤੁਹਾਡੇ ਨਾਲ ਕੌਣ ਜੁੜਿਆ। ਸ਼ਾਇਦ ਮੈਨੂੰ ਲੱਗਦਾ ਕਿ ਅਸੀਂ ਮਾਨ ਸਾਹਿਬ ਨਾਲ ਜੇ ਜੁੜੇ ਹਾਂ ਸਾਰੇ ਬੰਦੇ, ਤਾਂ ਸਾਡਾ ਆਪਣਾ ਇੱਕ ਮਫਾਦ ਹੈ, ਆਪਣਾ ਇੱਕ ਲਾਲਚ ਹੈ। ਸੱਚੀ ਕਹਿ ਰਿਹਾ, ਆਪਣੇ ਮਨੋਂ ਕਹਿ ਰਿਹਾ ਕਿ ਮਾਨ ਸਾਹਿਬ ਵਰਗਾ ਡਾਇਨਾਮਿਕ ਲੀਡਰ ਜੇ ਕਿਤੇ ਮਿਲਿਆ ਹੈ ਤਾਂ ਉਹ ਇੱਕ ਐਸੀ ਕਲੱਬ ਨੂੰ ਮਿਲਿਆ ਹੈ। ਪ੍ਰਧਾਨ ਕਦੇ ਵੀ ਡਾਇਨਾਮਿਕ ਨਹੀਂ ਹੁੰਦੇ। ਪ੍ਰਧਾਨ ਤਾਂ ਇੱਕ ਲੀਡਰਸ਼ਿਪ, ਉਹ ਆਪਣਾ ਲੀਡਰਸ਼ਿਪ ਕਰਦੇ ਵੇ, ਉਧਰ ਵੀ ਖੁਸ਼ ਕਰ ਲਓ, ਉਧਰ ਵੀ ਖੁਸ਼ ਕਰ ਲਓ, ਉਧਰ ਵੀ ਖੁਸ਼ ਕਰ ਲਓ, ਆਪਣੇ ਨੰਬਰ ਬਣਾਈ ਜਾਓ। ਤੇ ਮਾਨ ਸਾਹਿਬ ਦਾ ਇੱਕ ਮੈਂ ਬਹੁਤ ਵੱਡਾ ਗੁਣ ਵੇਖਿਆ ਹੈ ਕਿ ਜਿਨ੍ਹਾਂ ਨੇ ਇਧਰਲੇ ਪਾਸੇ ਮੇਰੇ ਹਕੂਮਤ ਜੀ ਬੈਠੇ ਨੇ, ਇਧਰਲੇ ਪਾਸੇ ਸਚਦੇਵਾ ਜੀ ਬੈਠੇ ਨੇ, ਜਿਨ੍ਹਾਂ ਨੇ ਕਿ ਹੀਰੇ ਚੁਣੇ ਆਪਣੇ ਨਾਲ। ਔਰ ਜਦੋਂ ਮਾਨ ਸਾਹਿਬ ਦੀ ਜਦੋਂ ਵੀ ਗੱਲ ਕਰਕੇ ਦੇਖੋ ਤੁਸੀਂ, ਕਿੰਨੀ ਹਿਊਮਿਲਿਟੀ ਹੈ, ਹਮੇਸ਼ਾ ਹੱਥ ਜੋੜਦੇ ਆ। ਮੈਂ ਕੁਛ ਨਹੀਂ ਕਿਹਾ ਜੀ, ਮੈਂ ਹਮੇਸ਼ਾ ਇਹ ਕਹਿੰਦਾ ਹੁੰਦਾ ਕਿ ਰਹਿਮਨ ਹੀਰਾ ਕਬ ਕਹੇ ਲੱਖ ਟਕੋ ਮੇਰਾ ਮੋਲ। ਰਹੀਮ ਜੀ ਦਾ ਇੱਕ ਦੋਹਾ ਹੈ, ਉਹਨੇ ਹੀਰੇ ਨੇ ਕਦੇ ਨਹੀਂ ਕਹਿਣਾ ਕਿ ਮੇਰਾ ਕੀਮਤ ਮੇਰੀ ਇੰਨੀ ਜ਼ਿਆਦਾ ਹੈ।
ਮੈਂ ਕਰਦਾ ਵੀ ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਆਏ ਹੋ। ਸਾਰਿਆਂ ਨੇ ਆਪਣੇ ਪ੍ਰੈਸ ਕਲੱਬ ਦਾ ਹਰ ਚੀਜ਼ ਡਿਟੇਲ ਦੱਸਤੀ ਹੈ। ਮੈਂ ਜ਼ਿਆਦਾ ਨਾ ਦੱਸੂਗਾ, ਟਾਈਮ ਬਹੁਤ ਜ਼ਿਆਦਾ ਹੋ ਗਿਆ। ਮੈਂ ਇਹੀ ਕਹੂੰਗਾ ਵੀ ਕੰਨੀ ਨਾਲ ਕਿੱਲ ਨਾਲ ਕੰਨੀ ਨਾਲ ਕਿੱਲੀ ਜਾਊਗੇ ਤੇ ਉਹ ਜ਼ੰਜੀਰ ਬਣ ਜਾਣੀ ਹੈ। ਅਤੇ ਇਸ ਕਰਕੇ ਆਪਣਾ ਇਹ ਫਰਜ਼ ਬਣਦਾ ਵੀ ਆਪਾਂ ਜਿਹੜੀ ਪ੍ਰੈਸ ਕਲੱਬ ਆ, ਇਹਨੂੰ ਹੋਰ ਮਜ਼ਬੂਤ ਕਰੀਏ, ਤਾਂ ਜੋ ਆਉਣ ਵਾਲੇ ਟਾਈਮ 'ਤੇ ਇਹ ਲੋਕ ਯਾਦ ਰੱਖਣ ਵੀ ਇਹ ਪ੍ਰੈਸ ਕਲੱਬ ਹੈ ਕੋਈ। ਇਸ ਕਰਕੇ ਮੈਂ ਤੁਹਾਡਾ ਕੀਮਤੀ ਸਮਾਂ ਨਹੀਂ ਲੈਂਦਾ ਜ਼ਿਆਦਾ। ਇਸ ਕਰਕੇ ਇਹਨੂੰ ਵੱਧ ਤੋਂ ਵੱਧ ਆਪਾਂ ਇਹਨਾਂ ਨਾਲ ਬੰਦੇ ਪੱਤਰਕਾਰ ਅਟੈਚ ਕਰੀਏ ਔਰ ਨੇਕ ਬੰਦੇ, ਸ਼ਰੀਫ ਬੰਦੇ ਜਿਹੜੇ ਅਟੈਚ ਕਰੀਏ, ਤਾਂ ਕਿ ਇਹ ਹੋਰ ਪ੍ਰਫੁੱਲਤ ਹੋਵੇ। ਅਤੇ ਜ਼ਿਆਦਾ ਮੈਂ ਨਾ ਕਹਿੰਦਾ, ਤੁਹਾਡਾ ਕੀਮਤੀ ਟਾਈਮ ਨੂੰ ਲੈਂਦੇ ਹੋਏ ਸਾਰਿਆਂ ਨੂੰ ਤਹਿ ਦਿਲੋਂ ਸਤਿ ਸ਼੍ਰੀ ਅਕਾਲ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਤੇ ਦੇਰੀ ਦੇ ਆਉਣ ਨਾਲ ਸਾਨੂੰ ਸਾਰੀ ਸੰਗਤ ਕੋਲੋਂ ਮਾਫੀ ਮੰਗਦੇ ਆ ਕਿ ਅਸੀਂ ਲੇਟ ਹੋ ਗਏ। ਚਲੋ ਕੋਈ ਵਜ੍ਹਾ ਕਰਕੇ ਲੇਟ ਹੋਏ ਆ, ਅੱਗੇ ਤੋਂ ਪੂਰੇ ਟਾਈਮ ਨਾਲ ਪਹੁੰਚਾਂਗੇ। ਔਰ ਜਿਹੜੀ ਸਾਡੀ ਜਰਨਲਿਸਟ ਪ੍ਰੈੱਸ ਕਲੱਬ ਏ, ਇਹ ਜ਼ਮੀਨ ਨਾਲ ਜੁੜੀ ਹੋਈ ਹੈ।
ਕੋਈ ਲਾਲਚੀ ਨਹੀਂ, ਕੋਈ ਧਨਾਢ ਨਹੀਂ ਇਹਨਾਂ 'ਚ। ਜਿੰਨੇ ਵੀ ਅਸੀਂ ਜੁੜੇ ਹੋਏ ਆ ਨਾ, ਆਪਣੇ ਮਾਤੜ ਸਾਥੀ ਕਹਿ ਲਓ, ਆਪਾਂ ਅਮੀਰਾਂ ਦੀ ਰੀਸ ਨਹੀਂ ਕਰਨੀ, ਪਰ ਅਮੀਰਾਂ ਦਾ ਜਿਹੜਾ ਨਾ ਦਮ ਨੱਕ ਦੇ ਵਿੱਚ ਕਰ ਦੇਣਾ ਜੇ ਉਹ ਸਾਡੇ ਨਾਲ ਗਲਤ ਚੱਲਣਗੇ। ਇਸ ਕਰਕੇ ਹਰ ਟਾਈਮ ਜਰਨਲ ਪ੍ਰੈਸ ਕਲੱਬ ਦੇ ਪ੍ਰਧਾਨ ਜੀ ਮਨਜੀਤ ਮਾਨ ਜੀ, ਜੇ ਐਸ ਸੰਧੂ ਜੀ, ਆਪਣੇ ਸਚਦੇਵਾ ਜੀ, ਆਪਣੇ ਪ੍ਰੀਤ ਜੀ, ਉਹ ਖੰਨਾ ਸਾਹਿਬ, ਉਧਰ ਪੀਬੀ ਸਾਹਿਬ, ਅੱਗੇ ਉਹ ਖੰਨਾ ਜੀ, ਇਹਨਾਂ ਦੇ ਸਾਰਿਆਂ ਨੇ ਆਪੋ ਆਪਣੇ ਵਿਚਾਰ ਰੱਖੇ ਨੇ। ਅਸੀਂ ਕਹਿੰਦੇ ਆ ਇੱਕ ਮਾਲਾ, ਉਹਦੇ ਵਿੱਚੋਂ ਕੋਈ ਧਾਗਾ ਟੁੱਟ ਜੇ ਤਾਂ ਮਣਕੇ ਖੇਰੂ ਖੇਰੂ ਹੋ ਜਾਂਦੇ ਆ। ਅਸੀਂ ਇੱਕ ਮਾਲਾ ਦੇ ਵਿੱਚ ਰਹਿਣਾ ਔਰ ਏਕਾ ਰੱਖਣਾ ਤੇ ਕੋਈ ਏਦਾਂ ਦਾ ਕੰਮ ਨਹੀਂ, ਸਰਕਾਰੇ ਦਰਬਾਰੇ ਕਿਤੇ ਵੀ ਹੋਵੇ, ਦਰੀ ਵਿਛਾਉਣ ਨੂੰ ਆ ਸਾਡੀ ਜਨਰਲ ਪ੍ਰੈਸ ਸਭ ਤੋਂ ਅੱਗੇ ਹੋਏਗੀ। ਕਿਸੇ ਦਾ ਵੀ ਕੰਮ ਹੋਏ, ਕਿਸੇ ਥਾਂ ਤੇ ਹੋਵੇ, ਪੂਰੇ ਪੰਜਾਬ 'ਚ ਹੋਵੇ, ਕਿਸੇ ਕੋਲ ਡਰਨ ਦੀ ਕੋਈ ਲੋੜ ਨਹੀਂ। ਕੋਈ ਹੋਏਗਾ ਆਪਣੇ ਘਰ ਹੋਏਗਾ। ਜਿਹੜੇ ਸਾਡੇ ਵਿੱਚ ਕਾਲੀਆਂ ਭੇਡਾਂ ਬੈਠੀਆਂ ਨੇ, ਇਹਨਾਂ ਭਾਜੀ ਨੇ ਵਿਚਾਰ ਰੱਖੇ ਨੇ, ਉਹ ਕਾਲੀਆਂ ਭੇਡਾਂ ਅੱਵਲ ਤੇ ਇੱਥੋਂ ਦੌੜ ਜਾਣ, ਜੇ ਕਿਤੇ ਸੁਣਦੀਆਂ ਨੇ ਆਪਣੇ ਕੰਨ 'ਚ ਕੰਨੇ ਕਰ ਲੈਣ। ਅਸੀਂ ਨਹੀਂ ਤੇ ਉਹਨਾਂ ਨੂੰ ਉਹ ਉਹਨਾਂ ਦੀ ਹਾਲਤ ਕਰਾਂਗੇ, ਆਪਣੇ ਆਪ ਸੁਧਰ ਜਾਣ, ਨਾ ਕਿਸੇ ਕੋਲ ਰਿਸ਼ਵਤ ਲੈਣ, ਨਾ ਪੈਸੇ, ਨਾ ਕਿਸੇ ਅਫਸਰ ਦੀ ਅਧੀਨਗੀ ਕਰਨ। ਜਿੱਦਾਂ ਤੁਸੀਂ ਦੱਸਿਆ ਕਿ ਉੱਥੇ ਇੱਕ ਬੰਦਾ ਬਹਿ ਜਾਂਦਾ ਜਾ ਕੇ, ਸਚਦੇਵਾ ਜੀ ਨੇ ਦੱਸਿਆ, ਉਹ ਚਾਹ ਪੀਂਦਾ, ਪਾਣੀ ਪੀਂਦਾ, ਉੱਥੇ ਹੀ ਸਾਰਾ ਉਹਨਾਂ ਦਾ ਜਵਾਈ ਬਣ ਕੇ ਰਹਿੰਦਾ ਤੇ ਆਂਦਾ ਉਹਨੂੰ ਕੁਛ ਨਹੀਂ, ਤੇ ਉਹ ਗੋਲੀ ਲੈ ਕੇ ਰੱਖਦਾ ਕੋਲ ਸੁਸਾਈਡ ਕਰਨ ਵਾਸਤੇ, ਮਰ ਗਏ। ਪੁਲਿਸ ਨਿਕੰਮੀ ਹੈ, ਅਫਸਰ ਨਿਕੰਮੇ ਨੇ, ਇਹ ਕਾਨੂੰਨ ਹੈ। ਜੇ ਤੁਸੀਂ ਕਹਿੰਦੇ ਨਾ ਮੈਂ ਮਰਨਾ ਹੈ, ਤੇ ਉਹਦੇ ਤੇ ਐਕਟ ਲੱਗਦਾ ਹੈ, ਐਕਟ ਲੱਗਦਾ ਉਹਦੇ ਤੇ।
ਉਹ ਤੇ ਪਰਚਾ ਦਰਜ ਕਰਿਓ, ਉਹ ਤੇ ਐਕਟ ਲੱਗਦਾ, ਪਰਚਾ ਦਰਜ ਕਰੋ।
ਕਿਉਂ ਨਹੀਂ ਲਾਉਂਦੇ? ਕਿਉਂ ਡਰਦੇ ਹੋ ਤੂੰ? ਨਹੀਂ ਜਾਣਾ ਤੇ ਦੱਸੋ ਮੈਨੂੰ ਐਡਰੈਸ, ਮੈਂ ਇਕੱਲਾ ਹੀ ਜਾਣਾ। ਉਹਦੇ ਤੇ ਨਾ ਐਫ ਆਈ ਆਰ ਕਰਾਵਾਂ ਤੇ ਮੈਨੂੰ ਰਾਮ ਸਿੰਘ ਭੱਟੀ ਨਾ ਕਿਹੋ। ਜਨਰਲ ਪ੍ਰੈਸ ਕਲੱਬ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ, ਰਾਤ ਹੋਵੇ ਦਿਨ ਹੋਵੇ ਕਿਤੇ ਵੀ ਸੱਦੋ। ਮੈਂ ਬਹੱਤਰ ਈਅਰ ਦਾ ਹੋ ਗਿਆ ਵਾਂ, ਪਰ ਮੈਂ ਹਲੇ ਵੀ ਬਹੱਤਰ ਸਾਲ ਦੀ ਉਮਰ ਦੇ ਵਿੱਚ ਮੇਰਾ ਉੱਠਣਾ ਦੋ ਵਜੇ ਦਾ ਕੰਮ ਹੈ, ਨੌ ਵਜੇ ਮੈਂ ਸੌਣਾ।
ਪੂਰੇ ਪੰਜਾਬ 'ਚ ਜਾਂਦੇ ਆ ਜੀ।
ਆਪਣਾ ਟਾਈਮ ਬੰਨੋ ਸੌਣ ਦਾ, ਜਾਗਣ ਦਾ, ਕਦੀ ਵੀ ਤੁਹਾਡੇ ਤੇ ਕੋਈ ਬਿਮਾਰੀ ਨਹੀਂ ਆਏਗੀ, ਨਾ ਤੁਹਾਨੂੰ ਸ਼ੂਗਰ ਆਏਗੀ, ਨਾ ਬਲੱਡ ਪ੍ਰੈਸ਼ਰ, ਨਾ ਕੁਛ। ਆਪਾਂ ਇੰਨੇ ਚਿਰ ਹੋ ਗਏ ਆ, ਮੈਨੂੰ ਸ਼ੂਗਰ ਆਈ ਸੀ, ਭਜਾ ਦਿੱਤੀ, ਕੋਈ ਗੋਲੀ ਨਹੀਂ ਖਾਂਦਾ। ਸੰਨ ਛੇ ਦੇ ਵਿੱਚ ਆਈ। ਕੀ ਹੈ, ਆਪਣਾ ਖਾਣਾ ਪੀਣਾ ਪਰਹੇਜ਼ ਕਰ ਦੋ। ਆ ਜਿਹੜੇ ਖਾਂਦੇ ਨਾ ਪਕੌੜੇ, ਅੱਜ ਮੈਂ ਮਜਬੂਰੀ ਨਾਲ ਮੈਨੂੰ ਭੁੱਖ ਲੱਗੀ ਸੀ, ਕਿਉਂ ਮੈਂ ਸਵੇਰੇ ਸੱਤ ਵਜੇ ਖਾਧੀ, ਬੜੇ ਚਿਰ ਬਾਅਦ ਆ ਬ੍ਰੈਡ ਪਕੌੜਾ ਖਾਧਾ, ਨਹੀਂ ਤੇ ਮੈਂ ਪ- ਇਹ ਪਕੌੜਾ, ਬ੍ਰੈਡ ਪਕੌੜਾ ਇਹ ਬਾਜ ਕਰਨਾ ਕਿ ਚੰਗਾ ਕਿਤੇ ਪਕੌੜਾ ਸਾਦਾ ਮਿਲ ਜੇ ਉਹ ਖਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਜਰਨਲਿਸਟ ਪ੍ਰੈੱਸ ਕਲੱਬ ਰਜਿਸਟਰਡ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਰਨਲਿਸਟ ਪ੍ਰੈੱਸ ਕਲੱਬ ਰਜਿਸਟਰਡ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਰਮ ਸਤਿਕਾਰਯੋਗ ਮੇਰੇ ਕਲਮਾਂ ਦੇ ਜੁਝਾਰੂ ਸਾਥੀਓ, ਅੱਜ ਨਕੋਦਰ ਦੇ ਵਿੱਚ ਸਾਡੀ ਸਟੇਟ ਬਾਡੀ ਨੂੰ ਆਉਣ ਦਾ ਸੁਭਾਗ ਪ੍ਰਾਪਤ ਹੋਇਆ। ਸੋ ਮੈਂ ਜਰਨਲਿਸਟ ਪ੍ਰੈੱਸ ਕਲੱਬ ਰਜਿਸਟਰਡ ਪੰਜਾਬ ਵੱਲੋਂ ਬਲਾਕ ਪ੍ਰੈਜ਼ੀਡੈਂਟ ਸ਼੍ਰੀ ਗੋਬਿੰਦ ਰਾਏ ਜੀ, ਪਰਵੇਜ਼ ਭੱਟ ਜੀ ਔਰ ਮਹਿਤਪੁਰ ਤੋਂ ਪ੍ਰੈਜ਼ੀਡੈਂਟ ਅਸ਼ੋਕ ਜੀ ਚੌਹਾਨ ਜੀ, ਬਿਲਗਾ ਔਰ ਨੂਰਮਹਿਲ ਤੋਂ ਪ੍ਰੈਜ਼ੀਡੈਂਟ ਸ਼੍ਰੀ ਵਿਜੇ ਬਾਬਾ ਜੀ ਔਰ ਕਪੂਰਥਲਾ ਡਿਸਟ੍ਰਿਕਟ ਤੋਂ ਆਏ ਮੇਰੇ ਨਾਲ ਵਿਸ਼ੇਸ਼ ਤੌਰ ਤੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸ਼੍ਰੀ ਪ੍ਰੀਤ ਸੰਗੋਜਲਾ ਜੀ, ਸੁਖਵਿੰਦਰ ਸੋਹੀ ਜੀ ਜਨਰਲ ਸਕੱਤਰ ਔਰ ਸਰਦਾਰ ਸਰਵਣ ਸਿੰਘ ਸੰਘਾ ਜੀ ਜੋ ਸਮਾਜ ਸੇਵਕ ਨੇ, ਜਰਨਲਿਸਟ ਪ੍ਰੈੱਸ ਕਲੱਬ ਰਜਿਸਟਰਡ ਪੰਜਾਬ ਦੇ ਸੂਬਾ ਸਰਪ੍ਰਸਤ ਸਰਦਾਰ ਜੇ ਐਸ ਸੰਧੂ ਸਾਹਿਬ, ਸੂਬਾ ਕੋਆਰਡੀਨੇਟਰ ਸਰਦਾਰ ਪ੍ਰਿਤਪਾਲ ਸਿੰਘ ਜੀ, ਸੂਬਾ ਚੇਅਰਮੈਨ ਰਕੇਸ਼ ਖੰਨਾ ਜੀ ਔਰ ਪੰਜਾਬ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸਰਦਾਰ ਦਲਜੀਤ ਸਿੰਘ ਜੀ ਸਚਦੇਵਾ ਸ਼ਾਹਕੋਟ ਤੋਂ ਔਰ ਮੁੱਖ ਬੁਲਾਰਾ ਪੰਜਾਬ ਸਰਦਾਰ ਰਾਮ ਸਿੰਘ ਪੱਟੀ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਪੱਤਰਕਾਰ ਸ਼੍ਰੀ ਅਸ਼ੋਕ ਜੀ ਔਰ ਨਰਿੰਦਰ ਜੀ, ਹਰਦੀਪ ਜੀ, ਕੇਡੀ ਜੀ ਸ਼ਰਮਾ ਸਾਹਿਬ ਔਰ ਸਾਡੇ ਜਰਨਲਿਸਟ ਪ੍ਰੈੱਸ ਕਲੱਬ ਦੇ ਨਾਲ ਕਾਫੀ ਲੰਬੇ ਸਮੇਂ ਤੋਂ ਜੁੜੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਸ਼੍ਰੀ ਰਵੀ ਸ਼ਰਮਾ ਜੀ, ਜਿਹੜੇ ਕਾਫੀ ਲੰਬੇ ਸਮੇਂ ਤੋਂ ਪ੍ਰੈਸ ਦੇ ਪ੍ਰੈਸ ਕਲੱਬ ਦੇ ਨਾਲ ਜੁੜੇ ਹੋਏ ਨੇ। ਸੋ ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਔਰ ਜਗਦੀਸ਼ ਮਹੇੜੂ ਜੀ, ਮੋਨੂ ਅਰੋੜਾ ਜੀ ਔਰ ਸਾਰੇ ਸਤਿਕਾਰਯੋਗ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਕੋਟਨ ਕੋਟ ਧੰਨਵਾਦ ਕਰਦਾ ਹਾਂ। ਸੋ ਤੁਸੀਂ ਅੱਜ ਜਿਹੜੀ ਮੀਟਿੰਗ ਪੂਰੀ ਸਕਸੈਸਫੁਲ ਕੀਤੀ, ਲੇਕਿਨ ਮੈਂ ਦੱਸਣਾ ਚਾਹੁੰਦਾ ਸਾਥੀਓ, ਇਹ ਜਿਹੜੀਆਂ ਸੰਸਥਾਵਾਂ, ਜਥੇਬੰਦੀਆਂ ਇਹ ਏਕੇ ਦੇ ਨਾਲ, ਇਕਜੁੱਟਤਾ ਦੇ ਨਾਲ ਹੀ ਜਿਹੜੀਆਂ ਸਕਸੈਸਫੁਲ ਹੁੰਦੀਆਂ ਨੇ। ਸੋ ਸਾਨੂੰ ਇਹ ਜਿਹੜੀ ਜਥੇਬੰਦੀ ਆ ਸਾਥੀਓ, ਇਹ ਬੱਬਰ ਸ਼ੇਰਾਂ ਦੀ ਜਥੇਬੰਦੀ ਆ। ਪੰਜਾਬ ਦੇ ਅੰਦਰ ਬਹੁਤ ਸਾਰੀਆਂ ਜਥੇਬੰਦੀਆਂ, ਬਹੁਤ ਜਿਹੜੀਆਂ ਸੰਸਥਾਵਾਂ ਚੱਲ ਰਹੀਆਂ ਨੇ, ਲੇਕਿਨ ਸਾਥੀਓ ਉਹ ਨਾਮ ਦੀਆਂ ਨੇ। ਪਰ ਜਦੋਂ ਵੀ ਕਿਸੇ ਸਾਥੀ ਨੂੰ ਕੋਈ ਸਮੱਸਿਆ ਆਉਂਦੀ ਆ ਤੇ ਸਾਥੀ ਸਾਥੀਓ ਉਹ ਤੁਹਾਡੇ ਨਾਲ ਕਦੇ ਵੀ ਮੋਢੇ ਨਾਲ ਮੋਢਾ ਲਾ ਕੇ ਖੜੇ ਨਹੀਂ ਹੋਣਗੇ, ਤੁਹਾਡੇ ਦੁੱਖ ਸੁੱਖ ਦੇ ਵਿੱਚ ਖੜੇ ਨਹੀਂ ਹੋਣਗੇ ਸਾਥੀਓ। ਲੇਕਿਨ ਇੱਕੋ ਦੇ ਨਾਲ ਅਸੀਂ ਖੜਦੇ ਹਾਂ ਸਾਥੀਓ, ਚਾਹੇ ਸਾਨੂੰ ਰਾਤ ਨੂੰ ਕੋਈ ਬਾਰਾਂ ਵਜੇ ਇੱਕ ਵਜੇ ਯਾਦ ਕਰੇ ਤੇ ਅਸੀਂ ਉਹਦੇ ਨਾਲ ਪੂਰਾ ਚਟਾਨ ਬਣ ਕੇ ਖੜੇ ਹੁੰਦੇ ਹਾਂ। ਸਹੀ ਮੈਂ ਹਮੇਸ਼ਾ ਕਹਿੰਦਾ, ਸੱਦੀ ਹੋਈ ਮਿੱਤਰਾਂ ਦੀ ਪੈਰੀਂ ਜੁੱਤੀ ਨਾ ਪਾਵਾਂ। ਸੋ ਸਾਥੀਓ, ਸਾਨੂੰ ਜਦੋਂ ਵੀ ਕੋਈ ਯਾਦ ਕਰਦਾ ਤੇ ਅਸੀਂ ਹੱਸ ਕੇ ਖਿੜੇ ਮੱਥੇ ਉਹਦਾ ਜਿਹੜਾ ਸਾਥੀ ਦਾ ਆ ਉਹ ਮਸਲਾ ਜਿਹੜਾ ਹੱਲ ਕਰਵਾਉਂਦੇ ਆ ਸਾਥੀਓ। ਮੈਂ ਮੈਨੂੰ ਪਤਾ ਮੇਰੇ ਮਗਰ ਪਾਵਰ ਆ ਸਾਥੀਓ। ਮੈਂ ਦੱਸਣਾ ਚਾਹੁੰਦਾ ਵੀ ਜਰਨਲਿਸਟ ਪ੍ਰੈੱਸ ਕਲੱਬ ਰਜਿਸਟਰ ਪੰਜਾਬ ਕੱਲੀ ਨਕੋਦਰ ਦੇ ਵਿੱਚ ਹੀ ਨਹੀਂ, ਕੱਲੀ ਜਲੰਧਰ ਦੇ ਵਿੱਚ ਹੀ ਨਹੀਂ, ਕੱਲੀ ਕਪੂਰਥਲੇ ਦੇ ਵਿੱਚ ਹੀ ਨਹੀਂ ਸਾਥੀਓ, ਇਹ ਜਰਨਲਿਸਟ ਪ੍ਰੈੱਸ ਕਲੱਬ ਦਾ ਜਿਹੜਾ ਸ਼ਾਖਾ ਆ ਪੂਰੇ ਪੰਜਾਬ ਦੇ ਵਿੱਚ ਖਿਲਰੀ ਹੋਈ ਆ। ਇੱਕ ਮੈਸੇਜ ਪਾਈਏ, ਵੀਹ ਹਜ਼ਾਰ ਤੋਂ ਪਲੱਸ ਪੱਤਰਕਾਰ ਜਿਹੜੇ ਸਾਥੀਓ ਤੁਹਾਡੀ ਪਿੱਠ ਤੇ ਖੜੇ ਹੋਣਗੇ। ਔਰ ਥੋੜੇ ਸਮਾਂ ਹੋ ਗਿਆ, ਪ੍ਰਧਾਨ ਪ੍ਰੀਤ ਸਿੰਘ ਔਜਲਾ ਜੀ ਬੈਠੇ ਆ, ਮੋਹਰੇ ਬਹੁਤ ਵੱਡਾ ਕਪੂਰਥਲੇ ਦਾ ਰਾਜਾ ਔਰ ਬਹੁਤ ਵੱਡੀ ਫਾਰਮ ਜਿਸ ਦਾ ਪੰਗਾ ਪਿਆ ਸਾਡੇ ਪੱਤਰਕਾਰ ਸਾਥੀ ਦਾ। ਸੋ ਸਾਥੀਓ, ਉਹ ਜਦੋਂ ਕੋਈ ਉਹਨੂੰ ਪ੍ਰੋਬਲਮ ਆਈ ਤੇ ਉਦੋਂ ਸਾਡੀ ਜਰਨਲਿਸਟ ਪ੍ਰੈੱਸ ਕਲੱਬ ਦੀ ਸ਼ਰਨ ਦੇ ਵਿੱਚ ਆ ਗਿਆ ਔਰ ਉਸ ਮੈਟਰ ਦੇ ਮਗਰ ਅਸੀਂ ਡੇਢ ਸਾਲ ਲਾਇਆ ਸਾਥੀਓ। ਉਸ ਸਾਥੀ ਦਾ ਉਹ ਸਾਨੂੰ ਲਾਲਚ ਦਿੱਤੇ ਵੀ ਤੁਹਾਨੂੰ ਅਸੀਂ ਪੰਜਾਹ ਲੱਖ ਰੁਪਈਆ, ਪੰਜਾਹ ਪੰਜਾਹ ਲੱਖ ਰੁਪਈਆ, ਪੰਜਾਹ ਲੱਖ ਮੈਨੂੰ, ਪੰਜਾਹ ਲੱਖ ਰੁਪਈਆ ਪ੍ਰਧਾਨ ਜੀ ਨੂੰ ਦੇ ਦਿਆਂਗੇ। ਸੋ ਸਾਥੀ ਸਾਥੀਓ ਉਹਨੂੰ ਅਸੀਂ ਇੱਕੋ ਹੀ ਸਵਾਲ ਕੀਤਾ ਵੀ ਅਸੀਂ ਸਾਥੀਓ ਤੇਰੇ ਕੋਲ ਪੈਸਾ ਨਹੀਂ ਲੈਣਾ, ਤੇਰਾ ਕੰਮ ਕਰਵਾਉਣਾ, ਕਿਉਂਕਿ ਸਾਨੂੰ ਕੰਮ ਕਰਵਾਉਣ ਦੇ ਵਿੱਚ ਸੰਤੁਸ਼ਟੀ ਆ, ਪੈਸੇ ਲੈਣ ਦੇ ਵਿੱਚ ਸੰਤੁਸ਼ਟੀ ਨਹੀਂ। ਅਗਰ ਅਸੀਂ ਉਹ ਪੈਸਾ ਲਵਾਂਗੇ ਤੇ ਸਾਡੀ ਜਿਹੜੀ ਨੀਂਦ ਆ ਉਹ ਹਰਾਮ ਹੋ ਜਾਊਗੀ, ਸਾਡੀ ਜ਼ਮੀਰ ਆ ਉਹ ਇਜਾਜ਼ਤ ਨਹੀਂ ਦਿੰਦੀ ਸਾਥੀਓ ਪੈਸੇ ਲੈਣ ਦੀ। ਸਾਥੀਓ, ਜੁੱਤੀ ਦੇ ਜ਼ੋਰ ਦੇ ਨਾਲ ਉਹ ਬੰਦੇ ਦਾ ਚਾਰ ਕਰੋੜ ਅੱਸੀ ਲੱਖ ਦਾ ਕੰਮ ਕਰਵਾਇਆ, ਇੱਕ ਪੰਜੀ ਨਹੀਂ ਲਈ ਸਾਥੀਓ। ਜਿੱਦਣ ਉਹ ਬੰਦੇ ਦਾ ਕੰਮ ਹੋ ਗਿਆ ਉਦੋਂ ਹੀ ਸਾਡੇ ਨੰਬਰ ਜਿਹੜੇ ਬਲੌਕ ਦੇ ਵਿੱਚ ਪਾਤੇ ਸਾਥੀਓ। ਇਹੋ ਜਿਹੇ ਵੀ ਜਿਹੜੇ ਲੋਕ ਹੈਗੇ। ਸੋ ਸਾਥੀਓ, ਮੇਰੀ ਇਹੀ ਅਪੀਲ ਆ ਵੀ ਅਸੀਂ ਹਕੂਮਤਾਂ ਦੇ ਮੂਹਰੇ ਝੁਕੀਏ ਨਾ, ਅਸੀਂ ਇਹਨਾਂ ਸਰਕਾਰਾਂ ਦੇ ਮੂਹਰੇ ਝੁਕੀਏ ਦੇ ਨਾ, ਅਸੀਂ ਮਗਰਮੱਛਾਂ ਦੇ ਮੂਹਰੇ ਝੁਕੀਏ ਨਾ, ਉਹਨਾਂ ਹਕੂਮਤਾਂ ਦਾ ਡਟ ਕੇ ਜਿਹੜਾ ਅਸੀਂ ਵਿਰੋਧ ਕਰੀਏ ਸਾਥੀਓ। ਬੇਖੌਫ ਹੋ ਕੇ, ਬੇਲਾਲਚ ਹੋ ਕੇ, ਲਾਲਚ ਤੋਂ ਬਗੈਰ ਜਿਹੜੀ ਸਾਫ਼ ਸੁਥਰੀ ਜਿਹੜੀ ਉਹ ਪੱਤਰਕਾਰੀ ਕਰੀਏ ਔਰ ਪੱਤਰਕਾਰੀ ਦੀ ਪਰਿਭਾਸ਼ਾ ਜਿਹੜੀ ਉਹਨੂੰ ਸਮਝੀਏ ਸਾਥੀਓ।
ਜਿਹੜੇ ਸਮੇਂ ਦੇ ਹਾਕਮ ਨੇ, ਉਹ ਪ੍ਰੈਸ ਦੀ ਤਾਕਤ ਨੂੰ, ਸਾਡੀ ਕਲਮ ਨੂੰ ਹਮੇਸ਼ਾ ਜਿਹੜਾ ਦਬਾਉਣਾ ਚਾਹੁੰਦੇ ਆ। ਸੋ ਸਾਥੀਓ, ਮੈਂ ਦੱਸਣਾ ਚਾਹੁੰਦਾ ਵੀ ਇਹ ਕਲਮ ਜਿਹੜੀ ਆ ਦਬਾਇਆ ਨਹੀਂ ਦਬਾਈ ਜਾ ਸਕਦੀ, ਲੇਕਿਨ ਇਹ ਜਿਹੜੀ ਕਲਮ ਆ ਸਾਡੀ, ਇਹ ਉਹਨਾਂ ਉਹਨਾਂ ਮਗਰਮੱਛਾਂ ਦਾ, ਉਹਨਾਂ ਹੈਂਕੜਬਾਜ਼ਾਂ ਦਾ, ਉਹਨਾਂ ਘੜੰਮ ਚੌਧਰੀਆਂ ਦਾ ਪਰਦਾ ਫਾਸ ਕਰਕੇ ਰੱਖ ਦਿੰਦੀ ਆ। ਸਾਥੀਓ, ਅਗਰ ਸਾਡੇ ਵਿੱਚ ਏਕਾ ਹੋਏਗਾ, ਸਾਡੇ ਵਿੱਚ ਜੁਰਤ ਹੋਏਗੀ, ਸਾਡਾ ਸੰਗਠਨ ਹੋਏਗਾ, ਅਸੀਂ ਇਕਜੁੱਟਤਾ ਦੇ ਨਾਲ ਚੱਲਾਂਗਾ। ਤੇ ਸਾਥੀਓ, ਮੈਂ ਦੱਸਣਾ ਚਾਹੁੰਦਾ ਵੀ ਆਹ ਜਿਹੜੇ ਵੀ ਤੁਸੀਂ ਸਾਥੀ ਬੈਠੇ ਹੋ, ਸਾਡੇ ਲਈ ਬੱਬਰ ਸ਼ੇਰ ਹੋ। ਤੁਹਾਨੂੰ ਕੋਈ ਵੀ ਪ੍ਰੋਬਲਮ ਆਵੇ ਤੇ ਜਰਨਲਿਸਟ ਪ੍ਰੈੱਸ ਕਲੱਬ ਰਜਿਸਟਰਡ ਪੰਜਾਬ ਹਮੇਸ਼ਾ ਤੁਹਾਡੇ ਨਾਲ ਖੜੀ ਹੋਏਗੀ ਸਾਥੀਓ।